ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਪਤਾ ਲੱਗਿਆ ਕਿ ਆਪਣੇ ਨਕੋਦਰ 'ਚ ਜਿਹੜੇ ਕਮਲ ਹਸਪੀਟਲ ਵਾਲੀ ਰੋਡ ਤੇ ਇੱਕ ਬੜੀ ਮਾੜੀ ਘਟਨਾ ਘਟੀ ਆ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ, ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਤੇ ਕੁਝ ਹੋਰ ਧਾਰਮਿਕ ਪੁਸਤਕਾਂ ਪੁਸਤਕਾਂ ਉੱਥੇ ਉਹਦੀ ਬੇਅਦਬੀ ਹੋਈ ਹੈ। ਤੇ ਮੇਰੇ ਹੁਣੇ ਪੱਤਰਕਾਰ ਸਾਹਿਬਾਨ ਨਾਲ ਗੱਲ ਹੁੰਦੀ ਸੀ ਤੇ ਉਹਨਾਂ ਨੇ ਦੱਸਿਆ ਕਿ ਹੋਰ ਵੀ ਕਾਫੀ ਧਾਰਮਿਕ ਪੁਸਤਕਾਂ ਦੇ ਨਾਲ, ਗੁਟਕਾ ਸਾਹਿਬ ਦੇ ਨਾਲ ਤੇ ਹੋਰ ਜਿਹੜੇ ਆਪਾਂ ਦੂਜੇ ਧਾਰਮਿਕ ਚਿੰਨ੍ਹ ਹੁੰਦੇ ਆ, ਉਹਨਾਂ ਦੀ ਵੀ ਬੇਅਦਬੀ ਹੋਈ ਹੈ। ਤੇ ਇਹ ਬੜੀ ਮਾੜੀ ਗੱਲ ਆ। ਬੜੇ ਗਲਤ ਅਨਸਰ ਜਿਹੜੇ ਇਹੋ ਜਿਹੇ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਕਿਉਂਕਿ ਇਹ ਕੋਈ ਰਾਜਨੀਤੀ ਕਰਨ ਦਾ ਮੁੱਦਾ ਨਹੀਂ, ਇਹ ਸਾਡੇ ਸਰਬ ਸਾਂਝੇ ਗੁਰੂਆਂ ਦੀ ਗੁਰਬਾਣੀ ਆ। ਇਹ ਹਰ ਇੱਕ ਨੂੰ ਜਿੰਨਾ ਸਤਿਕਾਰ ਕੀਤਾ ਜਾਵੇ ਓਨਾ ਥੋੜ੍ਹਾ। ਸੋ ਸਾਡਾ ਤਾਂ ਪੰਜਾਬ ਗੁਰੂ ਪੀਰਾਂ ਦੀ ਧਰਤੀ ਆ ਤੇ ਕੁਝ ਮਾੜੇ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਤੇ ਇਹ ਬੜੇ ਮੰਦਭਾਗੀ ਗੱਲ ਆ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਹੁਣੇ ਮੇਰੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਕੇ ਹਟੀ ਆ ਤੇ ਉਹ ਕਹਿੰਦੇ ਬੰਦੇ ਅਸੀਂ ਟਰੇਸ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕਿ ਉਹ ਛੇਤੀ ਤੋਂ ਛੇਤੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਸੋ ਕਿ ਜਿੱਥੇ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਸਾਡੇ ਗੁਰੂਆਂ ਦੀ ਗੁਰਬਾਣੀ ਜਿਹੜੀ ਹੈਗੀ ਆ ਉਹਦਾ ਸਤਿਕਾਰ ਜਿਵੇਂ ਹੁੰਦਾ ਤੇ ਉਦੋਂ ਵੀ ਵੱਧ ਚੜ੍ਹ ਕੇ ਸਤਿਕਾਰ ਹੋਵੇ ਤੇ ਕਿਸ ਐਡੀ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿ ਕਿਸੇ ਦੀ ਜੁਰਅਤ ਨਾ ਹੋਵੇ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਅਪੀਲ ਕਰਦਾ, ਮੈਂ ਹਲਕੇ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾ ਕੇ, ਕਿਉਂਕਿ ਸਰਕਾਰ ਤੁਹਾਡੀ ਆ, ਤੁਸੀਂ ਇਹਨਾਂ ਤੇ ਕਾਰਵਾਈ ਕਰਾਉਣੀ ਆ। ਅਸੀਂ ਤਾਂ ਸਿਰਫ ਜੇ ਤੁਸੀਂ ਨਹੀਂ ਕਰੋਗੇ ਚੌਵੀ ਘੰਟੇ ਦੇ ਵਿੱਚ ਵਿੱਚ ਤਾਂ ਅਸੀਂ ਤਾਂ ਧਰਨਾ ਦੇਵਾਂਗੇ, ਕਿਉਂਕਿ ਸਾਡੇ ਗੁਰੂ ਦੀ ਗੱਲ ਆ। ਸੋ ਇਹੀ ਮੈਂ ਬੇਨਤੀ ਕਰਦਾ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਆ। ਤੇ ਹੁਣੇ ਡਿਪਟੀ ਸਾਹਿਬ ਨਾਲ ਕੁਝ ਚੰਦ ਮਿੰਟ ਪਹਿਲਾਂ ਮੇਰੀ ਗੱਲ ਹੋ ਕੇ ਹਟੀ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ, ਤੇ ਆ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ ਕਿ ਵਿਸ਼ਵਾਸ ਦਿਵਾ ਦਿਖਾਇਆ ਆ ਲਿਆਇਓ ਯਾਰ। ਕਿ ਉਹ ਡਿਪਟੀ ਸਾਹਿਬ ਜਿਹੜਾ ਕਹਿੰਦੇ ਅਸੀਂ ਇੱਥੇ ਕਾਰਵਾਈ ਕਰਦੇ ਹਾਂ।
ਹੈਲੋ।
ਹੈਲੋ, ਹਾਂਜੀ ਡਿਪਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਐਡਵੋਕੇਟ ਰਾਜਕਮਲ ਬੋਲ ਰਿਹਾ ਜੀ, ਬੀਬੀ ਰਾਜਵਿੰਦਰ ਕੌਰ ਭੁੱਲਰ, ਐਕਸ ਐਮਐਲਏ ਨੂਰਮਹਿਲ ਜੀ ਦਾ ਬੇਟਾ ਜੀ।
ਹਾਂਜੀ ਹਾਂਜੀ
ਹਾਂਜੀ, ਹੋਰ ਠੀਕ ਹੋ ਜੀ? ਹਾਂਜੀ, ਮੈਂ ਜਿਹੜੀ ਬੇਅਦਬੀ ਹੋਈ ਹੈ ਜੀ, ਉਹਦੇ ਸੰਬੰਧ ਚ ਪੁੱਛਣਾ ਸੀ ਤੁਹਾਨੂੰ।
ਹਾਂਜੀ।
ਤੇ ਉਹਦੇ ਆਪਾਂ ਕੋਈ ਕੀਤੀ ਪ- ਕਾਰਵਾਈ ਜੀ? ਨਹੀਂ?
ਹਾਂਜੀ ਹਾਂਜੀ, ਓਕੇ, ਬਿਲਕੁਲ ਜੀ, ਅਸੀਂ ਕਰ ਰਹੇ ਹਾਂ ਇਨਵੈਸਟੀਗੇਟ, ਅਜੇ ਵੀ ਉੱਥੇ ਹੀ ਬੈਠੇ ਕਰ ਰਹੇ ਹਾਂ ਜੀ।
ਅੱਛਾ ਜੀ, ਕੌਣ ਕੌਣ ਕੋਈ ਆਇਆ, ਉਹ ਟਰੇਸ ਹੋਇਆ ਜੀ ਕੋਈ ਕਿਵੇਂ?
ਕਰ ਲੱਗੇ ਹਾਂ ਜੀ।